ਤੋਂ ਵੱਡਾ ਨੁਕਸਾਨ ਜੇ ਹੋਇਆ ਤੇ ਬਾਬੇ ਮਾਨੋਚਾਹਲ ਦੇ ਪਰਿਵਾਰ ਦਾ ਆ। 26 ਰਿਸ਼ਤੇਦਾਰ, ਪਰਿਵਾਰ ਦੇ ਨੌ ਜੀਅ ਭੇਟ ਚੜ੍ਹੇ ਆ। ਮਾਂ ਪਿਓ ਨਹੀਂ ਕਦੀ ਕਿਸੇ ਦਾ ਮਾਰਿਆ ਕਿਸੇ ਨੇ। ਸਰਕਾਰ ਲਿਖਤੀ ਕਿਤਾਬ ਲਿਖ ਮਾਰੀ ਉਹਨੇ, ਉਹ ਡਾਕਟਰ ਸੰਗਤ ਸਿੰਘ ਨੇ ਇਤਿਹਾਸ ਵਿੱਚ ਸਿੱਖ, ਤੇ ਉਹਦੇ ਵਿੱਚ ਤਾਂ ਮਾਨੋਚਾਹਲ ਸਰਕਾਰੀ। ਮੈਂ ਫੋਨ ਲਾ ਕੇ ਪੁੱਛਿਆ, ਮੈਂ ਜੀ ਸਰਕਾਰੀ ਦੀ ਮਾਂ ਚੁੱਕ ਕੇ ਮਾਰ ਦਿੱਤੀ ਜਾਂਦੀ, ਪਿਓ ਮਾਰਤਾ। ਆਂਹਦਾ ਮਾਰੇ ਆ? ਮੈਂ ਕਿਹਾ ਹੋਰ। ਆਂਹਦਾ ਯਾਰ ਮੈਨੂੰ ਪਤਾ ਨਹੀਂ। ਮੈਂ ਕਿਹਾ ਇੱਥੇ ਬਹਿ ਕੇ ਲਿਖਤੀਆਂ ਜੇ ਕਿਤਾਬਾਂ ਡਾਕਟਰ ਸੰਗਤ ਸਿੰਘ ਨੇ ਇਤਿਹਾਸ ਵਿੱਚ ਸਿੱਖ। ਮੈਂ ਸਰਕਾਰੀ ਦਾ ਮਾਂ ਪਿਓ ਮਾਰ ਦਿੱਤਾ ਜਾਂਦਾ, ਮੈਨੂੰ ਇਹ ਦੱਸੋ, ਜੇ ਉਹਨੇ ਮਾਂ ਪਿਓ ਮਰਾਉਣਾ ਨਾ ਸਰਕਾਰੀ ਬਣਨਾ ਕਰਨ ਨੂੰ ਹੀ। ਤੇ ਅੱਜ ਤੱਕ ਇੱਕ ਉਸ ਪਰਿਵਾਰ ਤੋਂ ਕੋਈ ਚੀਜ਼ ਬਰਾਮਦ ਹੋਈ ਹੋਵੇ, ਕੋਈ ਦੱਸ ਦੇ ਕਿ ਇੱਕ ਤੋਲਾ ਸੋਨਾ ਉਹਨਾਂ ਕੋਲ ਬਰਾਮਦ ਹੋਇਆ ਵਾ, ਕਿ ਪੈਸਾ ਬਰਾਮਦ ਹੋਇਆ ਉਸ ਪਰਿਵਾਰ ਤੋਂ। ਕੋਈ ਦੱਸ ਜਾ ਕੇ ਸਾਹਮਣੇ, ਕੋਈ ਜ਼ਮੀਨ ਜਾਇਦਾਦ ਬਰਾਮਦ ਹੋਈ ਹੋਵੇ, ਕੋਈ ਨਹੀਂ ਦੱਸ ਸਕਦਾ, ਇੱਕ ਚੀਜ਼ ਵੀ ਉਹਨਾਂ ਕੋਲ ਨਹੀਂ ਬਰਾਮਦ ਹੋਈ। ਤੇ ਅੰਤਾਂ ਦੇ ਤਸ਼ੱਦਦ ਝੱਲ ਕੇ ਸ਼ਹੀਦ ਹੋਏ, ਅੰਤਾਂ ਦੇ ਤਸ਼ੱਦਦ, ਮਾਂ ਪਿਓ ਭਰਾ ਅੰਤਾਂ ਦੇ ਵੇਲਣਿਆਂ ਵਿੱਚ ਦੀ ਲੰਘ ਲੰਘ ਕੇ। ਵੀ ਇਹਨਾਂ ਕੋਲ ਸੋਨੇ ਪਟਾਉਣੇ ਆ, ਇਹਨਾਂ ਕੋਲ ਪੈਸੇ ਪਟਾਉਣੇ ਆ, ਇਹਨਾਂ ਕੋਲ ਟਰਾਂਸਪੋਰਟ ਲੱਭਣੀ ਆ। ਇੱਕ ਬਾਬੇ ਮਾਨੋਚਾਹਲ ਦੀ ਪੈਸੇ ਦੀ ਜਾਇਦਾਦ ਕੋਈ ਸਿੱਧ ਕਰ ਦੇ ਤੇ ਮੇਰਾ ਸਿਰ ਕੱਟ ਦੇ।